ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਭੈਣ ਦੇ ਯਾਰ ਦੇ ਦਾ ਮੱਘਰ ਵੀ ਨਹੀਂ ਆਇਆ, ਇਹੋ ਜਿਹਾ ਪਾਲੀ ਭੈਣ ਦੇ ਦਾ। ਕਣਕ ਵੀ ਸਾਲੀ ਰੇਹ ਪਾਉਣੀ ਸੀ, ਉਹ ਨਹੀਂ ਪਾਈ ਮੇਰੇ ਬੈਰੀ ਨੇ। ਉਹ ਪੱਲੇ ਜਿਹਾ ਸੂਬੇ ਕਲੇ ਕਿੱਲੇ ਨੂੰ ਪਾਣੀ ਲਾਉਣਾ ਨਾ, ਭੈਣ ਦੇ ਯਾਰ ਨੇ ਪਾਣੀ ਲਾਇਆ। ਠੇਕੇ ਤੇ ਬਾਣ ਬਾਹਲਾ ਦਵਾਤਾ, ਧੋਖਾ ਭੈਣ ਚੋਦ ਦਾ ਹੋ ਗਿਆ। ਇਹਨੂੰ ਕਿਹਾ ਸੀ ਮੈਂ ਮੇਰੇ ਸਾਲੇ ਨੂੰ ਵੀ ਤੂੰ ਕੰਮ ਦਾ ਗੱਲ ਪਹਿਲਾਂ ਖੋਲ ਲੈ। ਧੀ ਚੋਦ ਦਾ ਪਤਾ ਨਹੀਂ ਹੁਣ ਕਿੱਧਰ ਵਗ ਗਿਆ। ਮੈਂ ਉਡੀਕੀ ਜਾਂਦਾ, ਤੂੰ ਖੇਤ ਆ ਜਾ, ਪੱਠੇ ਵੱਢਣ ਵਾਲੇ ਪਏ ਆ, ਪਸ਼ੂ ਭੁੱਖੇ ਮਰੀ ਜਾਂਦੇ ਆ। ਭੈਣ ਚੋਦ ਦਾ ਬਾਲਟੀ ਪਸ਼ੂਆਂ ਨੂੰ ਨਹੀਂ ਪਿਆ ਕੇ ਰਾਜੀ ਪਾਣੀ ਦੀ, ਇਹਨੇ ਕੀ ਖੇਤੀ ਤਾਂ ਕਦੋਂ ਕਰੀ ਇਹਨੇ ਮੇਰੇ ਸੌਂਕਣੇ ਨੇ। ਭੈਣ ਚੋਦ ਦਾ ਅਮਰੂਦ ਵੀ ਮੈਨੂੰ ਲੱਗਦਾ ਲੈ ਗਏ ਜਵਾਕ ਜੇ ਵਾਹਵਾ 5-4 ਕਿਲੋ ਘਰੇ ਹੀ ਲੈ ਜਾਂਦੇ ਧੀ ਚੋਦ ਦਾ। ਅਰੇ ਅਰੇ, ਅਰੇ, ਦੇਖਾਂ ਭਲਾ ਕੀ ਬਣਦਾ। ਖਾਲ ਹੀ ਦੇਖ ਆਵਾਂ, ਬਸ ਪਾਣੀ ਪੂਣੀ ਟੋਕ ਕਰ ਦਿੰਦੇ ਆ ਯਾਰ, ਇਹਨੇ ਕਿਹੜਾ ਆਉਣਾ ਮੇਰੇ ਸਾਲੇ ਨੇ। ਹੋਰ ਇਹ ਲੈ ਕੇ ਬਹਿ ਗਿਆ ਮਾੜਾ ਬੰਦੇ ਦਾ ਸਾਥ, ਬਸ ਤੈਨੂੰ ਪਤਾ ਹੈ ਫਿਰ ਭਾਈ ਔਖਾ ਕਰਦਾ। ਪਈ ਵੀ ਅੰਦਰ ਧਰੀ ਪਈ ਆ। ਰੇ, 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 ਰੇ। ਕੱਢਣੇ ਆਪਾਂ ਹੁਣ। ਹੋਰ ਕੀ ਹੈ ਯਾਰ, ਉਹ ਟੋਕ ਕਰਦੀ ਹੈ ਕੋਈ ਬਾਹਰ ਡਰ ਜੇ ਕਿਤੇ ਕੁੱਤਾ ਬਿੱਲਾ ਵੜ ਜੇ, ਰੋਟੀਆਂ ਵੀ ਅੰਦਰ ਹੀ ਪਈਆਂ ਅੱਗੇ ਤਾਂ। ਨਾ ਮੇਰੇ ਸਾਲੇ ਨੇ ਪੱਛਾਂ ਵਾਲੀ ਟੋਕ ਬੰਦ ਕਰੀ ਹੋ, ਉੱਥੋਂ ਛੁੱਡੀ ਪਈ ਹੈ ਲੈ। ਭਲਾ ਤੂੰ।
ਤੂੰਬੀ ਵਿੱਚ ਤੂੰਬੀ ਵੇ, ਵਿਆਹ ਵਾਲਿਆਂ ਨੇ ਵੀ ਮੈਨੂੰ ਕੁੱਟਿਆ, ਹਾਏ ਸਾਜ਼ ਵਾਲੇ ਭੱਜ ਗਏ ਵੇ, ਪਤਾ ਨੀ ਕਿੱਥੇ ਪਤੰਦਰ ਗਏ, ਮੇਰੇ ਪੱਲੇ ਤਾਂ ਬਸ ਤੂੰਬੀ ਹੀ ਰਹਿ ਗਈ। ਹਾਏ ਭੈਣ ਚੋ ਕਣਕ ਵੀ ਪੀਲੀ ਪੈ ਗਈ, ਰੇਹ ਸਿੱਟਣ ਵਾਲੀ ਐ। ਚਾਚਾ ਭੈਣ ਦਾ ਯਾਰ ਗਾਲਾਂ ਕੱਢਦਾ ਹੋਊਗਾ ਵੀ ਰੇਹ ਪਾਉਣੀ ਆ, ਚੱਲ ਪਾਵਾਂਗੇ ਰੇਹ ਵੀ। ਭੈਣ ਦੇ ਯਾਰਾਂ ਨੇ ਪੈਸੇ ਵੀ ਨੀ ਦਿੱਤੇ ਭੈਣ ਵਿਆਹ ਵਾਲਿਆਂ ਨੇ, ਗਾਣੇ ਖਾੜਾ ਤਾਂ ਲਾਤਾ, ਛਿੱਤਰ ਹੀ ਖਾ ਕੇ ਆ ਗਏ। ਹੁਣ ਚਾਚਾ ਛਿੱਤਰ ਲਾਊ ਮੈਨੂੰ ਲੱਗਦਾ। ਅੱਜ ਰੇਹ ਸਿੱਟਣੀ ਸੀ, ਪੱਠੇ ਪਤਾ ਨੀ ਵੱਢੇ ਕਿ ਨਹੀਂ ਵੱਢੇ ਸਾਲੇ ਨੇ। ਚਾਚੇ ਨੇ ਪੱਠੇ ਵੀ ਨੀ ਵੱਢੇ ਮੈਨੂੰ ਲੱਗਦਾ ਓਏ ਅੱਜ। ਵੰਡ ਮਰਵਾ, ਆਪੇ ਵੱਢੂਗਾ, ਆਪੇ ਵੱਢ ਲੂ। ਏ ਹਾਏ ਹਾਏ, ਬਹਿ ਗਈ, ਬਹਿ ਗਈ, ਬਹਿ ਗਈ, ਓਏ ਹਾਏ ਹਾਏ ਹਾਏ। ਦੇਖੀਏ ਪੱਠੇ ਪੁੱਠੇ ਵੱਢਦਾ ਕਿ ਨਹੀਂ ਵੱਢਦਾ। ਹੈ ਨੀ ਮੈਨੂੰ ਲੱਗਦਾ, ਪਤਾ ਨੀ ਕਿੱਧਰ ਗਿਆ ਪ੍ਰਾਹੁਣਾ। ਮੈਨੂੰ ਕਹਿੰਦਾ ਖੇਤ ਆ ਜੀਂ, ਮੈਂ ਤਾਂ ਭੈਣ ਚੋ ਸਿੱਧਾ ਖਾੜੇ ਤੋਂ ਖੇਤ ਆ ਗਿਆ। ਆਪ ਆਇਆ ਨੀ। ਇਹ ਤਾਂ ਤੂੰਬੀ ਰਹਿ ਗਈ ਵੇ, ਤੂੰਬੀ, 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 ਆਏ। ਮੁਕੰਦ ਕਿੱਥੇ ਹੈਗਾ ਵੇ, ਪ੍ਰੀਤੋ ਨਾਲ ਫੜਿਆ ਗਿਆ। ਦੇਖੀਏ ਤੁਸੀਂ ਚਾਚਾ।
ਕਿੱਥੇ ਆ ਪ੍ਰਾਹੁਣਾ? ਮੈਨੂੰ ਲੱਗਦਾ ਘਰੇ ਰਜਾਈ 'ਚ ਸੁੱਤਾ ਪਿਆ। ਕਿਹੜਾ ਕਿੱਧਰ ਗਿਆ? ਉਹ ਖੜਾ, ਮੈਨੂੰ ਲੱਗਦਾ ਭੈਣ ਚ ਨੱਕੇ ਪਾਈ ਜਾਂਦਾ, ਪਾਣੀ ਲਾਉਣ ਵਾਲਾ ਵੀ ਉਹ ਹੈ ਨਾ, ਨੱਕੇ ਵੱਢੀ ਜਾਂਦਾ। ਚੱਲ ਚਾਚੇ ਕੋਲ ਜਾ ਕੇ ਆਈਏ। ਚਾਚੇ ਕੋਲ ਜਾ ਕੇ ਆਈਏ ਵੇ, ਚਾਚਾ ਵੱਢਦਾ ਹੈ ਨੱਕੇ। ਓਏ ਅੱਜ ਲਾਉਣਾ ਪਾਣੀ ਵੇ, ਕਣਕ ਪੀਲੀ ਹੋ ਗਈ ਕਣਕ ਵੇ, ਰੇਹ ਵੀ ਸਿੱਟਣੀ ਹੈਗੀ ਵੇ। ਟਿੰਗਲਿੰਗ ਲਿੰਗ ਲਿੰਗ ਲਿੰਗ। ਓਏ ਚਾਚਾ, ਕਿਵੇਂ ਐ?
ਭੈਣ ਦਾ ਯਾਰਾ ਹੋਇਆ ਓਏ ਤੂੰ।
ਓਏ ਮੈਂ ਤਾਂ ਖਾੜੇ ਤੇ ਗਿਆ ਸੀ, ਖਾੜਾ ਲਾਉਣ ਵੇਲੇ ਤੇ ਵਿਆਹ ਤੇ ਗਿਆ ਸੀ।
ਸਾਲਾ ਖਾੜੇ ਦਾ ਰੇਹ ਪਾਉਣ ਵਾਲੀ ਪਈ ਆ, ਧੀ ਚੋਦਾ ਇੱਥੇ ਕੀ ਅੰਬ ਫੜਦਾ ਸੀ?
ਚਾਚਾ, ਗਾਣਾ ਸੁਣਾ ਤੈਨੂੰ?
ਤੂੰ ਮੇਰੇ ਤੋਂ ਜੋੜੇ ਨਾ ਖਾ ਲਈਂ, ਚੁੱਪ ਕਰਕੇ ਨੱਕੇ ਲਾ ਇੱਥੇ।
ਮੈਂ ਤੂੰ ਨਹੀਂ, ਮੇਰਾ ਬੂਟ ਪਾਏ ਆ, ਮੈਂ ਤਾਂ ਵਿਆਹ ਤੇ ਆਇਆ, ਮੇਰੇ ਤੋਂ ਨਹੀਂ ਨੱਕੇ ਨੁੱਕੇ ਵੱਢੇ ਜਾਂਦੇ।
ਭੈਣ ਚੋਦਾ ਸਾਲ ਤੇ ਲੱਗਿਆ, ਉਦੋਂ ਤਾਂ ਸਾਲਾ ਬਣਿਆ।
ਸਾਲ ਤੇ ਲੱਗਿਆ, ਫਿਰ ਬੁੰਡ ਲੈਣੀ ਹੈ ਸਾਡੀ, ਨਾ ਤੂੰ ਭੁੱਕੀ ਖਵਾਉਣਾ, ਨਾ ਕੁਝ ਖਵਾਉਣਾ ਗਾ।
ਹੁਣੇ ਨਾ ਤੈਨੂੰ ਦੇ ਜਾਵਾਂ ਕਿਤੇ ਡੋਡੇ ਪਿੱਛੇ।
ਕੋਈ ਨਹੀਂ।
ਆ ਨੱਕੇ ਭੈਣ ਚੋਦਾ ਪਾਣੀ ਲਾਉਣ ਵਾਲਾ, ਤੇਰੀ ਮਾਂ ਸੁੱਕੀ ਜਾਂਦੀ।
ਤੇ ਫਿਰ ਕੀ ਹੋ ਗਿਆ ਜੇ ਅੱਜ ਤੂੰ ਨੱਕੇ ਵੱਢ ਤੇ, ਹਰ ਰੋਜ਼ ਮੈਂ ਹੀ ਕਰਦਾ।
ਕੀ ਆ ਪੱਠੇ ਮੈਂ ਆਪ ਲਿਆ ਕੇ।
ਤੇ ਫਿਰ ਮੈਂ ਵਿਆਹ ਤੇ ਗਿਆ ਸੀ ਖਾੜਾ ਲਾਉਣਾ।
ਵੱਡਾ ਵਿਆਹ ਦਾ ਤੂੰ ਆਇਆ। ਆ ਤੇਰਾ ਪਿਓ ਲਾਊ ਨੱਕੇ ਇੱਥੇ?
ਵੇ ਚਾਚਾ ਵੇ ਚਾਚਾ ਵੇ, ਤੈਨੂੰ ਉਡੀਕੀ ਜਾਂਦੀ ਪ੍ਰੀਤ ਵੇ।
ਤੂੰ ਸਾਲਾ ਵੱਡਾ ਕਲਾਕਾਰ।
ਕਲਾਕਾਰ ਵੇ, ਤੇ ਗਾਣਾ ਸੁਣਾਉਣਾ ਤੈਨੂੰ ਤਕੜਾ ਨਜ਼ਾਰੇ ਵਾਲਾ।
ਵੱਡਾ ਮੂੰਹ ਆ, ਤੂੰ ਵੱਡਾ ਆ ਗਿਆ।
ਚੱਲ ਕੋਈ ਨਹੀਂ, ਤੂੰ ਅੱਜ ਕਰ ਦੇ, ਨੱਕੇ ਵੱਢ ਦੇ।
ਭੈਣ ਦਾ ਯਾਰਾ ਬਹਾਨੀ ਬੜੀ ਵੱਡੀ ਲਾਉਂਦਾ।
ਆਇਆ, ਮੈਂ ਵੱਢ ਦੂੰਗਾ, ਆਇਆ ਚਲੀਏ।
ਲਾ ਫਿਰ ਬਣ।
ਓਏ ਮੈਂ ਬੂਟ ਪਾਏ, ਮੈਂ ਵਿਆਹ ਆ ਵੇਖ, ਚਾਦਰਾ ਖਰਾਬ ਹੋ ਜੂ ਮੇਰਾ।
ਤੇਰਾ ਪਿਓ ਲਾਊ ਫਿਰ ਇੱਥੇ?
ਨਾ ਨਾ।
ਓਏ ਲਾ ਦੇ ਯਾਰ।
ਓਏ ਕੱਲ ਨੂੰ ਲਾ ਲਾਂਗੇ ਪਾਣੀ, ਹੱਟ ਪਰਾਂ।
ਓਏ ਰੇਹ ਵੀ ਪਾਉਣੀ ਆ ਰਾਤ ਨੂੰ, ਬਾਰੀ ਆ ਕੱਛੀ ਦੀ ਜਦ।
ਫਿਰ ਮੈਂ ਲਾ ਦੂੰ ਰਾਤ ਨੂੰ ਪਾਣੀ, ਕੋਈ ਨਹੀਂ।
ਨਾ ਨਾ, ਆ ਜਾ ਤੂੰ।
ਮੈਂ ਨਹੀਂ ਆਉਂਦਾ ਹੁੰਦਾ, ਆਪਦਾ ਲਾ ਲਾ ਪਾਣੀ, ਸਿੱਧੀ ਗੱਲ ਐ।
ਇਹ ਜਿਹਾ ਬੰਦਾ ਵੀ ਨਾ ਹੋਵੇ ਕਿਸੇ ਨਾਲ।
ਆਪਦਾ ਲਾ ਲਾ ਪਾਣੀ।
ਓਏ ਆ ਜਾ ਮਗਰਾ, ਸ਼ੇਰ ਬਣ ਕੇ ਨਾ ਨਾਲ ਸਾਥ ਕਰ।
ਨਹੀਂ ਨਹੀਂ ਯਾਰ ਚਾਚਾ, ਆਹ ਕੀ ਗੱਲ ਹੋਈ ਮਕਾਨ ਦੀ ਚਾਚਾ ਯਾਰ?
ਘਰ ਵਾਲਾ ਪਿਆ ਘਰ ਦੇ ਯਾਰ।
ਮੈਂ ਨਹੀਂ ਕੱਢਦਾ ਕੁੱਢਦਾ, ਮੇਰੇ ਕੱਪੜੇ ਖਰਾਬ ਹੋ ਜਾਣੇ ਆ ਯਾਰ।
ਕੱਪੜੇ ਫਿਰ ਭੈਣ ਚੋਦਾ ਲਾਹ ਕੇ ਆ ਜਾਂਦਾ ਤੂੰ।
ਤੂੰਬੀ ਤੂੰਬੀ ਤੂੰਬੀ, ਓਏ ਤੂੰਬੀ ਤੂੰਬੀ ਤੂੰਬੀ।
ਜੋੜੇ ਨਾ ਖਾ ਲਈਂ ਭੈਣ ਦਾ ਤੂੰ ਬਾਜਣਾ। ਮੈਂ ਤੈਨੂੰ ਕਹੀ ਜਾਂਦਾ ਤੂੰ ਕੰਮ ਕਰ ਲੈ ਚੁੱਪ ਕਰਕੇ।
ਯਾਰ ਤੂੰ ਤਾਂ ਰੋਹਬ ਮਾਰਦਾ, ਮੈਂ ਆਪਦਾ ਹੋਰ ਕੋਈ ਲਾ ਲਾ ਸੀਰੀ ਸੂਰੀ, ਸਿੱਧੀ ਗੱਲ ਆ।
ਸਾਲ ਪੂਰਾ ਕਰ ਤੂੰ ਸਾਲਾ ਹੋਰ ਦਾ ਨਾ।
ਮੈਨੂੰ ਨਹੀਂ ਪਤਾ, ਹੋਰ ਕੋਈ ਲਾ ਲਾ ਸੀਰੀ, ਮੈਂ ਨਹੀਂ, ਪੈਸੇ ਲੈ ਲਏ ਮੈਂ ਹੁਣ ਬੋਲ ਮਾਰਦਾ, ਮੈਨੂੰ ਨਹੀਂ ਪਤਾ ਗਾ।
ਕੋਈ ਨਾ ਫਿਰ ਪੁੱਤ ਲਾਊਂ ਮੈਂ। ਤੁਹਾਡਾ ਖਾਣਾ ਜਾਂ
ਮੈਂ ਤਾਂ ਜਾਨਾ, ਮੈਂ ਤਾਂ ਜਾਨਾ ਘਰੇ ਯਾਰ, ਸੌਣਾ, ਮੈਂ ਥੱਕਿਆ ਪਿਆ।
ਓ ਖੜ ਜਾ ਪੁੱਤ ਬਣ ਕੇ ਯਾਰ।
ਓ ਮੈਂ ਤਾਂ ਥੱਕਿਆ ਪਿਆ ਯਾਰ ਚਾਚਾ।
ਵੰਡ ਦਿੰਦਾ ਸੀ ਰਾਤ।
ਖਾੜੇ ਰਾਤ ਮੇਲਾ ਵਿਆਹ ਸੀਗਾ ਖਾੜੇ ਤੇ।
ਓ ਭੈਣ ਦਾ ਲੰਨਾ ਕੁੱਤਾ।
ਜਾਈ ਜਾ, ਜਾ ਮਗਰਾ ਭੱਜ ਕੇ।
ਤੇਰਾ ਰਹਿ ਗਿਆ ਖੁੰਡਾ ਵੇ, ਤੂੰ ਕਿੱਥੇ ਨੱਕੇ ਪਾਏ ਪਾਣੀ ਪਿਲਾਏਂਗਾ।
ਤੇਰੇ ਮੈਂ ਜੋੜੇ ਲਾਊ ਮੈਂ ਤੇਰੇ, ਵੱਡਾ ਤੂੰ ਟੂਬਰ।
ਮੁਕੰਦ ਵੇ ਕਿੱਥੇ ਫਿਰਦਾ, ਬੁੜਾ ਬੰਦਾ ਹੋ ਕੇ ਵੇ ਫਿਰ ਵੀ ਨੀ ਟਲਦਾ ਬੜਾਈਆ। ਓਏ ਚਾਚਾ ਵੇ ਕਿ ਕਿੱਥੇ ਫਿਰਦਾ, ਮੈਨੂੰ ਚਾਚੇ ਦੇ ਪੈਸੇ ਲੈ ਲਏ, ਹੁਣ ਵੰਡ ਮਾਰਦੇ ਕੰਮ ਦੀ, ਆਪੇ ਕਰੂਗਾ। ਅੱਜ ਦਾ ਦਿਨ ਪੱਠੇ ਪੁੱਠੇ ਲਿਆਊਗਾ।
ਓਏ ਮੈਂ ਤੈਨੂੰ
ਆ ਗਿਆ ਚਾਚਾ, ਆਇਆ ਚਾਚਾ, ਆਇਆ, ਤੈਨੂੰ ਗਾਣੇ ਸੁਣਾਉਣ ਆਇਆ।
ਹੁਣੇ ਨਾ ਮੈਂ ਤੈਨੂੰ ਨਕੀਲਾ ਲਾ ਦਿਆਂ।
ਆਇਆ ਵੇ ਚਾਚਾ, ਆ ਜਾ।
ਭੈਣ ਦਾ ਜਰਾ ਮੇਰਾ ਗੋਡਾ ਨੀ ਕੰਮ ਕਰਦਾ ਹੁੰਦਾ।
ਕੋਈ ਨੀ, ਸਵੇਰੇ ਲਾ ਲਾਂਗੇ ਪਾਣੀ, ਟੈਨਸ਼ਨ ਨਾ ਲੈ ਤੂੰ।
ਪਾਣੀ ਨੀ, ਸ਼ੇਰ ਬਣ ਕੇ ਨਾ, ਮੇਰੀ ਗੱਲ ਸੁਣ ਮਗਰਾ।
ਹਾਂ ਹਾਂ,
ਦੇਖ ਲੈ ਰੁਪਈਏ ਤੈਨੂੰ ਠੋਕਵੇਂ ਦਿੱਤੇ ਆ, ਕੁਰਸੀ ਤੇ ਨਹੀਂ ਤੂੰ ਇੱਥੇ ਬੈਠ।
ਇੱਥੇ ਬਹਿ ਜਾਣ ਦੇ।
ਭੈਣ ਦਾ ਜਰਾ ਮੇਰੀ ਕੁਰਸੀ ਹੈ ਇਹ।
ਆਏ ਹਾਏ ਹਾਏ ਹਾਏ, ਨਿਆਰਾ ਆ ਗਿਆ ਅੱਜ, ਛਿੱਤਰ ਖਾ ਕੇ ਆਇਆ ਮੈਂ ਕਹਿੰਦਾ ਮੈਂ।
ਕਿੱਥੋਂ ਓਏ?
ਉਹ ਵਿਆਹ ਤੇ ਗਿਆ ਸੀ ਖਾੜਾ ਲਾਉਣ, ਤੇ ਸਾਜੀਆਂ ਨੇ ਕੁੜੀ ਛੇੜਤੀ ਨਾ ਮੇਰਾ ਲੱਗ ਗਿਆ।
ਆਹ ਓਏ ਹੈ ਹੀ ਤੂੰ ਛਿੱਤਰਾਂ ਦੇ ਲਾਇਕ ਦਾ, ਹੋਰ ਭੈਣ ਚੋਦਾ ਕੋਈ ਹਾਰਾਂ ਦੇ ਲਾਇਕ ਦਾ ਵੀ ਫੁੱਲਾਂ ਵਾਲੇ ਹਾਰ ਪਾਉਣਗੇ ਸਟੇਜਾਂ ਤੇ। ਉਹ ਤੂੰ ਐਂ ਕਰ, ਇਹਨੂੰ ਬੰਦ ਕਰ ਲਿਆ, ਮੈਂ ਸਿਰ ਨਾ ਖਾ ਮੇਰਾ।
ਤੂੰ ਵੀ ਤਾਂ ਐਂ ਵੱਜੂ ਵੇ ਚਾਚਾ, ਕਰ ਲੈ ਜੇ ਵਿਚਰਨਾ।
ਤੇ ਤੈਨੂੰ ਗੀਤ ਗੀਤ ਆਉਂਦਾ ਕੋਈ? ਗੀਤ ਆਉਂਦਾ?
ਆਉਂਦੇ ਆ, ਸਾਰੇ ਆਉਂਦੇ ਆ ਮੈਨੂੰ।
ਲੈ ਸੁਣਾ ਫਿਰ ਇੱਕ।
ਮੈਂ ਕਿਉਂ ਸੁਣਾਵਾਂ? ਚਾਚਾ ਵੇ ਪ੍ਰੀਤੋ ਨਾਲ ਫੜਿਆ ਗਿਆ ਓਏ।
ਤੇਰੀ ਮਾਂ ਨੂੰ ਚੜਾ ਲਿਆ ਤੈਨੂੰ ਸਾਲਾ ਪ੍ਰੀਤੋ ਦਾ ਨਾਲੇ ਹੋਰ ਪਕਾਈ ਨਾ ਮਾਰ, ਰੌਲਾ ਪੈ ਜੂ ਪਿੰਡ ਚ, ਭੈਣ ਦਾ ਜਿਆਦਾ ਬੇਇੱਜ਼ਤੀ ਹੋ ਜੂ, ਮਿੱਟੀ ਪਲੀਤ ਹੋ ਜੂ ਨਾਲੇ।
ਆਪ ਤਾਂ ਕਿਆ ਗੀਤ ਸੁਣਾ, ਆਪ ਤਾਂ ਕਿਆ ਗੀਤ ਸੁਣਾ, ਸੁਣਾਈ ਤਾਂ ਜਾਨਾ ਫਿਰ ਹੁਣ। ਹਾਂ, ਚੱਲ ਕੋਈ ਨੀ। ਅੱਜ ਫਿਰ ਕੀ ਕੰਮ ਕੀਤਾ? ਪਾਣੀ ਅਮਰੂਦਾ ਜਵਾਕ ਅਮਰੂਦ ਲੈ ਕੇ ਭੱਜ ਗਏ, ਉਹ ਫੜਿਆ ਨੀ ਗਿਆ ਤੇਰੇ ਤੋਂ?
ਉਹ ਚੱਲ ਜਵਾਕਾਂ ਨੇ ਤਾਂ ਖਾਣੀ ਆ, ਤੂੰ ਐਂ ਕਰ, ਪੱਠੇ ਤਾਂ ਲੈ ਗਿਆ ਕਰੇ ਰੇੜੇ ਤੇ ਕੰਜਰਾ, ਉਹ ਮੁੰਡਾ ਭੇਜਤਾ ਆਪਣਾ, ਉਹ ਲੈ ਗਿਆ।
ਪੱਠੇ ਵੱਢ ਲਏ? ਚੱਲ ਵਧੀਆ ਕੀਤਾ। ਠੀਕ ਆ।
ਤੂੰ ਐਂ ਕਰ, ਮਤਲੀ ਰੇਹ ਪਾ ਲਈ, ਹਨੇਰਾ ਜਿਹਾ ਹੋ ਗਿਆ, ਇੱਕ ਗੱਟਾ ਤਾਂ ਪਾ ਹੀ ਦਿਆਂਗੇ।
ਹਾਂ, ਮੈਂ ਨੀ ਪਾਉਂਦਾ ਪਾਉਂਦਾ, ਮੇਰੀ ਮਿਸ਼ਰੋ ਲੜੂਗੀ ਭੈਣ, ਕੁੜਤਾ ਪਜਾਮਾ ਖਰਾਬ ਹੋ ਜਾਊਗਾ। 800-900 ਦਾ ਬੂਟ ਹੈ, ਚਾਦਰਾ 4500 ਦਾ ਹੈ ਭੈਣ।
ਸਾਲਾ ਉੱਲੂਆ ਕੋਈ ਬੂਟਾਂ ਨਾਲ ਚਾਦਰਾ ਪਾਉਂਦਾ ਯਾਰ, ਤੈਨੂੰ ਅਕਲ ਹੈ ਕਿ ਨਾ ਮੋਟੇ ਦਿਮਾਗ ਦਾ?
ਯਾਰ ਮੇਰਾ ਫੈਸ਼ਨ ਹੈਗਾ, ਮੈਂ ਕੁਛ ਮਰਜ਼ੀ ਪਾਵਾਂ ਯਾਰ, ਸੋਹਣੇ ਲੱਗਦੇ ਆ।
ਸਾਲਾ ਫੈਸ਼ਨ ਦਾ ਐ ਤਾਂ ਤੂੰ ਵੰਡ ਦੇਣ ਲੱਗ ਜੇ, ਉਹ ਵੀ ਕਹੇਗਾ ਮੇਰਾ ਫੈਸ਼ਨ ਹੈ।
ਚਾਚਾ ਵੀ ਮੈਂ ਤਾਂ ਨਹੀਂ ਦਿੰਦਾ ਕਿਸੇ ਨੂੰ ਵੰਡ।
ਉਹਦੇ ਘਰ ਮੈਂ ਸੁਣਾਵਾਂ ਤੈਨੂੰ?
ਲੈ ਸੁਣਾ, ਸੁਣਾ ਦੇ,
ਮੈਂ ਸੁਣਾ ਸਿੱਖ ਪਹਿਲਾਂ ਤੂੰ ਸਿਆਣੇ ਬੰਦੇ ਦੀ ਰਾਏ ਲਈ ਦੀ।
ਪੁਰਾਣੇ ਸੁਣਾ ਪਾਓ ਚਾਚਾ।
ਮੇਰੀ ਗੱਲ ਸੁਣ, ਗੀਤ ਤੈਨੂੰ ਇੱਕ ਨੰਬਰ ਸੁਣਾ ਦੂੰ।
ਹਾਂ,
ਕਣਕ ਤੇ ਰੇਹ ਦਾ ਗੱਟਾ ਪਾਉਣਾ ਹੈ,
ਮੈਂ ਨਹੀਂ ਪਾਉਂਦਾ ਪੂੰਦਾ, ਮੈਂ ਨਹੀਂ ਪਾਉਂਦਾ ਪੂੰਦਾ, ਆਪਦੀ ਪਾ ਲੈ।
ਪਾਉਣਾ ਪਊ ਸ਼ੇਰ ਬਣ ਕੇ।
ਮੈਂ ਨਹੀਂ ਪਾਉਂਦਾ ਪਾਉਂਦਾ, ਮੇਰੀ ਮਿਸ਼ਰੋ ਦੀ ਯਾਰ, ਮੇਰੀ ਨੇਰਾ ਹੋ ਗਿਆ, ਨੇਰਾ ਹੋ ਗਿਆ।
ਐ ਕਰ ਆ ਇਹਦੇ ਤੜਕੇ ਪਾ ਲਾਂਗੇ, ਹੋ ਹੋ ਕਿੱਲੇ ਚ ਪਾ ਲਈ।
ਮੇਰੀ ਮਿਸ਼ਰੋ ਉਡੀਕੀ ਜਾਂਦੀ ਆ, ਉਹ ਕਹਿੰਦੀ ਹੋਊਗੀ ਵੀ ਪਤਾ ਨਹੀਂ ਚਾਦਰਾ ਚੂਦਰਾ ਲਿਬੜਿਆ ਹੋਊਗਾ, ਧੋਣਾ ਉਹਨੇ ਸਾਰਾ ਕੁਛ।
ਹਾਂ ਹਾਂ
ਠੀਕ ਹੈ, ਤੇ ਹੁਣ ਮੈਂ ਜ਼ਿਆਦਾ ਜੇ ਚਾਦਰਾ ਲਬੇੜਿਆ ਤੇ ਮਿਸ਼ਰੋ ਮੇਰੇ ਮਗਰ ਪੈ ਗਈ, ਭਰਾਵਾ ਮੇਰੇ ਤੋਂ ਨਹੀਂ ਗਈ ਕੱਪੜੇ ਤੋਂ।
ਹਾਂ, ਤੇ ਫਿਰ ਇੱਥੇ ਅੰਬ ਲੈਣ ਆਇਆ ਸੀ, ਤੂੰ ਘਰੀ ਵਗ ਜਾਂਦਾ।
ਮੈਂ ਤਾਂ ਗੇੜਾ ਮਾਰਨ ਆਇਆ ਖੇਤ ਨੂੰ, ਗੇੜਾ ਵੀ ਨਹੀਂ ਮਾਰ ਸਕਦਾ, ਮੇਰਾ ਖੇਤ ਆ ਯਾਰ।
ਜਿਹੜਾ ਤੇਰਾ ਤੂੰ ਸਾਲਾ ਲੱਗਦਾ, ਤੈਨੂੰ ਸਾਲ ਰੱਖਿਆ, ਆਪਦਾ ਕੰਮ ਓਨਾ ਕਰ ਜਿੰਨਾ ਕਹਿਣਾ ਮੈਂ।
ਮੈਂ ਨਹੀਂ ਕਰਦਾ ਕੁਰਦਾ ਕੰਮ।
ਐ ਛੋਟਾ ਬੜਾ ਕਰਿਆ ਯਾਰ।
ਸੁਣਾ ਦੇ ਗਾਣਾ ਬਾਪੂ।
ਗਾਣਾ ਨਹੀਂ, ਸ਼ੇਰ ਬਣ ਕੇ ਨਾ ਕੰਮ ਰੇਸ ਤੂੰ ਐ ਕਰ ਰੇ ਨਾ ਸਿੱਧੀ ਚੱਲ।
ਚਾਚਾ ਬਣ ਕੇ। ਹਾਂ।
ਨੱਕਾ ਮੋੜ ਆਪਣਾ।
ਮੈਂ ਨਹੀਂ ਮੋੜਦਾ।
ਉੱਥੇ ਮੋਟਰ ਵਾਲੀ ਲੈ।
ਮੈਂ ਨਹੀਂ ਮੋੜਦਾ ਯਾਰ, ਮੈਨੂੰ ਨਹੀਂ ਪਤਾ ਯਾਰ।
ਉਹ ਲੈ ਲੈ ਤਾਂ ਤੈਨੂੰ ਗਾਣਾ ਸੁਣਾ ਦੇਣਾ ਫਿਰ।
ਮੈਂ ਨਹੀਂ ਮੋੜਦਾ, ਮੈਂ ਨਹੀਂ ਮੋੜਦਾ ਨੱਕਾ ਨੁੱਕਾ, ਆਪਣੀ ਮੋੜਦੇ ਵੀਰੇ।
ਫਿਰ ਜਾਏਗਾ। ਭੈਣ ਚੋਦਾ ਬੜਾ ਅਕਲ ਲੱਗਿਆ ਯਾਰ ਇਹ ਕਾਲਾ ਨ ਬੰਦਾ। ਮੇਰੀ ਗੱਲ ਸੁਣ।
ਹਾਂ।
ਨੱਕਾ ਮੋੜ ਦੇ, ਤੈਨੂੰ ਤਾਂ ਪਾਣੀ ਮੈਂ ਰਾਤ ਨੂੰ ਆਪੇ ਲਾ ਲੂੰ, ਤੂੰ ਪਿਆ ਰਹੀ ਇੱਥੇ। ਓਏ ਅਜੀਆ ਅਜੀਆ ਲਿਆ ਕੇ ਦੂੰ ਕੰਜਰਾ।
ਮੈਂ ਤਾਂ ਘਰੇ ਚੱਲਾਂ। ਮੈਂ ਤਾਂ ਘਰੇ ਚੱਲਿਆ ਮਿਸ਼ਰੋ ਕੋਲ, ਮਿਸ਼ਰੋ ਮੇਰੇ ਡਿੱਕੀ ਜਾਂਦੀ ਹੈ। ਮੈਂ ਨਹੀਂ ਮੋੜਦਾ ਮੋੜਦਾ ਨੱਕਾ, ਮੈਂ ਤਾਂ ਜਾਨਾ ਘਰੇ।
ਮਿਸ਼ਰੋ ਸਾਲਾ ਮਿਸ਼ਰੋ ਦਾ ਮੁੰਮਾ ਚੁੰਗਣਾ, ਤੂੰ ਚੁੱਪ ਕਰਕੇ ਨੱਕਾ ਮੋੜ ਕੇ ਆ।
ਮੈਂ ਨਹੀਂ ਯਾਰ।
ਮੋੜ ਕੇ ਆ ਸ਼ੇਰ ਬਣ ਕੇ ਨੱਕਾ।
ਮੈਂ ਨਹੀਂ ਮੋੜਦਾ ਮੁੜਦਾ ਯਾਰ।
ਭੈਣ ਗਿਆ ਫਿਰ ਮੈਂ ਤਾਂ ਹੋਰ ਬੰਦਾ ਰੱਖਦਾ।
ਰੱਖ ਲੈ ਫਿਰ ਯਾਰ, ਇਹ ਕੀ ਗੱਲ ਆ, ਮੈਂ ਜਾਵਾ ਕੇ
ਫਿਰ ਜਦੋਂ ਹੈ ਹੀ ਨਹੀਂ ਤੂੰ ਕਿਸੇ ਕੰਮ ਦਾ।
ਰੱਖ ਲੈ ਫਿਰ ਯਾਰ।
ਆ ਤੂੰ ਵੀ ਲੈ ਲੈ ਚੁੱਟਣਾ ਚ।
ਮੈਂ ਘਰੇ ਲੈ ਕੇ ਜਾਂ, ਤੂੰ ਵੀ ਸਾਜ ਹੈ ਮੇਰਾ ਇਹ।
ਤੂੰ ਐ ਕਰ।
ਹਾਂ।
ਆਪ ਦਾ ਮੇਰੇ ਰੁਪਈਆਂ ਦਾ ਹਿਸਾਬ ਕਰ ਦੇ, ਤੜਕੇ ਤੋਂ ਆਈ ਨਾ।
ਮੈਂ ਕਿਉਂ ਹਿਸਾਬ ਕਰ ਲੈ, ਮੈਂ ਕਿਹੜੇ ਪੈਸੇ?
ਜਿਹੜੇ ਵੱਧ ਗਏ ਤੇਰੇ ਕੰਨੀ 2100।
ਮੇਰੇ ਉਹਨਾਂ ਮੈਂ ਜ਼ਿਆਦਾ, ਉਦੋਂ ਜ਼ਿਆਦਾ ਤਾਂ ਮੈਂ ਕੰਮ ਕਰਤਾ ਯਾਰ।
ਤੇਰੇ ਮੈਂ ਲਿਖਿਆ ਪਿਆ ਕਾਪੀ ਤੇ 2100 ਰੁਪਏ ਦੀ ਤਾਂ ਮਛਲੀ ਤੂੰ ਭੁੱਕੀ ਮੰਗਾ ਲਈ।
ਹਾਂ।
18 1900 ਦੇ ਤੇਰੇ ਕੈਪਸੂਲ ਹੋ ਗਏ।
ਹਾਂ।
ਤੇ 15,000 ਦੀ ਤੇਰੀ ਦਾਰੂ ਪੀ ਗਿਆ ਤੂੰ।
ਮੈਂ ਯਾਰ ਕੁਛ ਨਹੀਂ ਪੀਤਾ, ਮੈਂ ਤਾਂ ਤੈਨੂੰ ਲੈਂਦਾ ਹੀ ਨਹੀਂ ਯਾਰ, ਮੈਂ ਤਾਂ ਆਪ ਮੇਰੇ ਕੋਲ ਆਪਦੀ ਕੋਲ।
ਤੇਰਾ 8 ਮਹੀਨਿਆਂ ਦਾ ਯਾਰ ਹਿਸਾਬ ਪਿਆ ਮੇਰੇ ਕੋਲੇ।
ਯਾਰ ਹਿਸਾਬ ਪਿਆ ਹੋਵੇ ਪਿਆ ਹੋਵੇ।
ਮਹੀਨੇ ਤਿੰਨ ਰਹਿ ਗਏ, ਚੁੱਪ ਕਰਕੇ ਲਾ ਦੇ।
ਮੈਂ ਨਹੀਂ ਲਾਉਂਦਾ ਲੂੰਦਾ ਯਾਰ।
ਹਾਂ।
ਮੈਂ ਨੋ ਪਿਆਰ ਹੈਗਾ ਤੇ ਨਾ ਮੈਂ ਨੱਕਾ ਮੋੜਿਆ ਨਾ।
ਹਾਂ ਆ ਨੱਕਾ ਮੋੜਿਆ, ਚੱਲ ਫਿਰ ਆ ਮੋੜ ਚਾ ਮੋੜ ਚਾ ਮੋੜ।
ਹਾਂ, ਨੱਕਾ ਮੋੜਿਆ ਨਾ ਮੈਂ। ਮੈਂ ਪੈਸੇ ਪੂਸੇ ਨਹੀਂ ਮੋੜਦਾ ਉਹਦੇ, ਸਿੱਧੀ ਗੱਲ ਆ।
ਚੱਲ ਕੋਈ ਨੀ ਕਰ ਲਾਂਗੇ ਫਿਰ, ਆਪਦਾ ਟਾਈਮ ਪੂਰਾ ਕਰ ਦੇ ਫਿਰ।
ਆ ਮੇਰੀ ਤੂੰ ਵੀ ਯਾਰ, ਮੈਂ ਉਹਨਾਂ ਦਾ ਕੰਮ ਕਰਤਾ ਉਹਨਾਂ ਪੈਸੇ ਤੋਂ ਜ਼ਿਆਦਾ।
ਚੱਲ ਫਿਰ ਨੱਕਾ ਮੋੜ, ਨੱਕਾ ਮੋੜਿਆ।
ਮੈਂ ਨੱਕਾ ਮੋੜਿਆ ਨਾ। ਆ ਮੇਰੀ ਤੂੰਬੀ ਇੱਥੇ ਪਈ ਆ।
ਧਰ ਦੇ ਉਰੇ, ਤੂੰ ਵੀ ਨੂੰ ਕੀ ਕਰਾਉਣਾ ਹੈ?
ਟੁੱਟੇ ਨਾ ਇਹ ਮੇਰਾ ਰੋਜੀ ਰੋਟੀ ਹੈ ਮੇਰੀ।
ਚੰਗਾ ਚੰਗਾ।
ਹਾਂ, ਚੰਗਾ, ਜਾਨਾ ਮੈਂ।
ਭੈਣ ਚੋਦ ਨੂੰ ਮਸੇ ਬਜਾਇਆ ਜਦ ਬੜਾ ਸ਼ੈਤਾਨ ਬੰਦਾ ਹੈ। ਜੇ ਮਤਲੀ ਹੋਰੋਂ ਕਰਾਂ ਬੰਦਾ।
ਹੋਰ ਬਾਬਾ ਕਿਵੇਂ ਆ?
ਉਹ ਵਧੀਆ, ਕੀ ਹਾਲ ਚਾਲ ਹੈ?
ਹੋਰ ਬਾਬਾ?
ਠੀਕ ਹੈ, ਠੀਕ ਹੈ। ਹੋਰ ਠੀਕ ਹੈ?
ਹੋਰ ਲਾਡੀ ਕੀ ਹਾਲ ਹੈ?
ਠੀਕ ਹੈ ਬਾਬਾ।
ਬਹਿ ਜਾ।
ਹੋਰ ਠੀਕ ਰਹਿਣਾ?
ਵਧੀਆ ਵਧੀਆ, ਤੂੰ ਸੁਣਾ।
ਕਿੱਥੇ ਇਕੱਲੀ ਫਿਰਦਾ ਖੇਤ?
ਕੱਲਾ ਯਾਰ ਨਾ ਕੀ ਕਰਾਂ, ਬੰਦਾ ਮਾੜਾ ਭੈਣ ਚੋਦਾ ਰੱਖ ਬੈਠਾ ਮੈਂ।
ਅੱਛਾ।
ਲੈ ਕੇ ਬਹਿ ਗਿਆ ਯਾਰ, ਭੈਣ ਚੋਦੇ ਦਾ ਮੈਨੂੰ ਸੀਰੀ ਬਣਾ ਰੱਖਿਆ ਇਹਨੇ।
ਅੱਛਾ, ਆ ਤੂੰਬੀ ਜੀ ਕਿਵੇਂ ਪਈ ਐ?
ਉਹਦੀ ਆਪਣਾ ਕਹਿੰਦਾ ਖਾੜਾ ਲਾ ਕੇ ਆਇਆ।
ਉਹ ਖਾੜਾ ਲਾਉਣ ਨੂੰ ਭੈਣ ਦੀ ਉਹਦੀ ਦੁਰਗਾ ਰੰਗੀਲਾ ਉਹ।
ਉਹੀ ਤਾਂ ਗੱਲ ਹੈ, ਉਹ ਬੋਲਣ ਦੀ ਅਕਲ ਨਹੀਂ ਹੈ, ਉਹ ਮਰੀ ਜਾਂਦਾ ਹੈ ਫਲਾਨਾ ਪ੍ਰੀਤੋ ਦੂਤੋ।
ਅੱਛਾ, ਪ੍ਰੀਤੋ ਕਿਵੇਂ?
ਉਹ ਭੈਣ ਜਾਈ ਆ ਗਾਣਾ ਨਹੀਂ ਆਉਣਾ।
ਨਾ ਨਾ, ਹੈ ਤਾਂ ਤੇਰਾ ਕੋਈ, ਮੈਂ ਵੀ ਸੁਣਿਆ ਹੀ ਗੱਲ ਤਾਂ।
ਉਹ ਤਾਂ ਊਂ ਚੁੱਪ ਕਰ, ਰੌਲਾ ਨਹੀਂ ਪਾਈ ਆ ਕੰਜਰਾ।
ਅੱਛਾ, ਹਾਂ।
ਹੋਰ ਬਾਬਾ, ਅਮਰੂਦ ਹੈਗੇ ਆ?
ਮਰੂਦ ਅੱਗੇ ਭੈਣ ਦਾ ਜਰਾ ਸਾਰੇ ਜਵਾਕ ਲੈ ਗਿਆ, ਕਰ ਲੈ ਤੂੰ ਆ ਜਾ ਲੈ ਤੋੜ ਲੈ।
ਉਹ ਨਾ ਬਾਬਾ, ਇਹ ਨਹੀਂ ਲੈਣਾ ਖਾਣ।
ਐ ਤੂੰ ਭੈਣ ਤੂੰ ਤਾਂ ਪੁੱਠਾ ਚੱਲਦਾ ਇੱਕ ਤਾਂ ਤੂੰ।
ਪੁੱਠਾ ਬੋਲਦਾ ਤੂੰ ਤਾਂ।
ਪੁੱਛਾ ਫਿਰ ਹੈ ਹੀ ਨਹੀਂ ਜਦੋਂ ਲੈ ਗਏ ਸਾਰੇ।
ਹਾਂ, ਤੂੰ ਵੀ ਮੱਘਰ ਨੂੰ ਤਾਂ ਹੀ ਮੱਘਰ ਦੀ ਲੋਟ ਆਉਣਾ ਤੂੰ।
ਇਹ ਤਾਂ ਮੇਰੇ ਸਾਲੇ ਦਾ ਏਡਾ ਤੂੰ ਹੋਰ ਬੰਦਾ ਹੈ ਕੀ ਗੱਲ ਕੋਈ।
ਮੇਰੇ ਤਾਂ ਕੋਈ ਨੀ, ਮੈਨੂੰ ਤਾਂ ਐਂ ਜਿਹੀ ਵੀ ਲੱਗਦਾ, ਮੈਨੂੰ ਲੱਗਿਆ ਇੱਕ ਦਿਨ ਤੇਥੋਂ ਕੰਮ ਜਾ ਕਰਾਈ, ਤੈਨੂੰ ਸੀਰੀ ਰੱਖ ਰੱਖਿਆ।
ਹੋਰ ਜਦ ਬਾਹਲਾ ਲੋਕ ਕਹਿੰਦੇ ਭੈਣ ਚੋਦ ਦਾ ਉਹਨਾਂ ਕੰਮ ਤੂੰ ਕਰਦਾ, ਇਹ ਕਰਤੀ ਨਹੀਂ ਗੱਲ।
ਅੱਛਾ, ਐਂ ਕਰ, ਭਈਆ ਲਿਆ ਫਿਰ ਯੂਪੀ ਨੂੰ।
ਹਾਂ। ਅੱਛਾ।
ਹੋਰ।
ਕਿਤੇ ਭਾਈ ਹੈ ਦੋਨੇ ਹੀ।
ਨਾਲ ਨਾਲ ਭਈਆ ਰਾਣੀ ਨਾਲ ਭਈਆ ਰਾਣੀ। ਹੋਰ ਉਹਨੂੰ ਰਾਤ ਨੂੰ ਪਾਣੀ ਲਾਣ ਭੇਜਤਾ ਤੂੰ।
ਉਹ ਨਹੀਂ ਯਾਰ, ਆਪਾਂ ਆਪ ਦੇ ਪੇਂਡੂ ਪੇਂਡੂ ਬੰਦਾ ਰੱਖਾਂਗੇ, ਕੰਮ ਕਦੇ ਨਾ ਕਦੇ ਪਿੰਡ ਚ ਪੈ ਜਾਂਦਾ ਹੈ।
ਨਾ ਨਾ, ਪੇਂਡੂ ਨਹੀਂ ਫਿਰ ਕਰਦਾ ਨਹੀਂ ਐ ਪਿੰਡ ਵਾਲਾ।
ਊਂ ਤਾਂ ਬੰਦਾ ਤਾਂ ਠੀਕ ਹੈ ਬਤਲੀ ਇਹ ਮੱਗਰ, ਬਸ ਤੈਨੂੰ ਪਤਾ ਹੈ ਮਾੜਾ ਜਿਹਾ ਆਸ਼ਕੀ ਪਿੱਛੇ ਜਿਹੇ ਚ ਪੈ ਗਿਆ।
ਹਾਂ। ਅੱਛਾ।
ਹਾਂ, ਤੇ ਜੇ ਹੋਰ ਕਰ ਬੰਦਾ ਰਖਾ ਦੇ ਮੇਰੇ ਨਾਲ।
ਬੰਦਾ ਤਾਂ ਕੋਈ ਨੀ।
ਤੇਰੇ ਨਿਗਾਹ ਚ ਹੈ ਕੋਈ? ਰੋਟੀ ਵੀ ਠੀਕ ਹੈ ਗੱਲ ਤੇਰੀ।
ਹੂੰ, ਮੈਂ ਘਰੇ ਤੇਰਾ ਸਰੀ ਜਾਊਗਾ ਨਾ ਭਈਆ ਰਾਣੀ।
ਤੁਹਾਡੀ ਨਾਲੇ ਤੁਹਾਡੀ ਅੰਬੋ ਪੂਰੀ ਹੋ ਗਈ, ਰੋਟੀ ਵੀ ਔਖਾ, ਪਰ ਮੈਂ ਕੱਲਾ ਪਕਾਉਣਾ, ਚੰਦਰੀ ਦਾ ਮੋਹ ਆ ਜਾਂਦਾ ਕਿਸੇ ਵੇਲੇ।
ਹਾਂ। ਚੱਲ ਐ ਤਾਂ ਕੋਈ ਨੀ, ਦਿਲ ਨਾ ਹੌਲਾ ਕਰਿਆ ਕਰ।
ਓਏ। ਬੜੀ ਚੰਗੀ ਸੀਗੀ ਰੋਟੀ, ਹੱਥਾਂ ਪਰ ਤੇ ਫੜਾ ਕੇ ਜਾਂਦੀ ਮੈਂ ਖਾਣੀ।
ਅੱਛਾ, ਚੱਲ ਕੋਈ ਗੱਲ ਨਹੀਂ।
ਓਏ ਯਾ ਮੱਗਰ ਮਾਰਾ ਨਿਕਲਦਾ ਭੈਣ ਚੋਦਾ, ਸਾਂਝੀ ਲਾਉਣੇ ਨੂੰ ਕਿਹਾ ਸੀ ਬੰਦਾ
ਤੈਨੂੰ ਤੈਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਇਹਨੂੰ ਨਾ ਰੱਖ।
ਹੈਂ।
ਤੈਨੂੰ ਮੈਂ ਉਦੋਂ ਕਿਹਾ ਤਾਂ ਸੀ ਇਹਨੂੰ ਨਾ ਰੱਖ ਵੀ ਬੰਦਾ ਹੀ ਨਹੀਂ ਕੰਮ ਦਾ।
ਉਹ ਬਸ ਤੈਨੂੰ ਪਤਾ ਹੀ ਹੈ, ਇਹਨੇ ਰਾਤਾ ਮੈਨੂੰ ਤਾਂ ਬਲਜਿੰਦਰ ਬਿੰਦੂ ਨਹੀਂ ਹੈ, ਇਹਨੇ ਗੱਲ ਕਰਾਤੀ ਮੇਰੇ ਸਾਲੇ ਨੇ।
ਅੱਛਾ। ਤੇ ਫਿਰ ਉਹਨੂੰ ਫੜ, ਉਹਨੂੰ ਫੜ ਲੈ।
ਹੈਂ? ਉਹਨੂੰ ਮੈਂ ਕਹਿਣਾ ਵੀ ਬੰਦਾ ਤੇਰਾ ਭੱਜਦਾ ਇਸ ਟਾਈਮ ਕੰਮ ਤੋਂ, ਮੇਰੇ ਪੈਸੇ ਦਬਾ, ਬਾਅਦ ਵਿੱਚ ਗਏ ਪੈਸੇ।
ਹਾਂ। ਹਾਂ, ਵੀ ਮੇਰੇ ਪੈਸੇ ਦਵਾ। ਹਾਂ, ਨਹੀਂ ਤਾਂ ਤੇਰੇ ਤੇ ਮੈਂ ਦਾਅਵਾ ਕਰ ਦੂੰ।
ਦਾਵਾ ਹੁਣ ਕੰਮ ਹੋਣ ਗਿਆ ਭਾਈ ਚੋਦਾ, ਨਹੀਂ ਪਤਾ ਉੱਥੇ ਬੈਠਾ ਹੋਵੇ ਜੰਮੂ ਤੇ ਚੜਿਆ ਹੈ।
ਜਾ ਦੇਖਿਆ ਦੇਖਿਆ, ਇਹ ਨਹੀਂ ਪਤਾ ਹੋਰ, ਇਹ ਨਹੀਂ ਪਤਾ ਫੋਨ ਤੇ ਲੱਗ ਰਿਹਾ ਹੋਵੇ।
ਹੈ ਗਈ ਗੱਲ, ਇਹ ਵੀ ਠੀਕ ਹੈ।
ਹਾਂ, ਤੇ ਮਾਰਿਆ ਗੇੜਾ ਤੂੰ।
ਜਿਹੜਾ ਮਾਰ ਕੇ ਆਪਣਾ ਓਏ ਐ ਕਰ, ਉਹਦੀ ਤੂੰਬੀ ਖੜਕਾ ਦੇਣਾ, ਕਹੂਗਾ ਮੇਰੀ ਤੂੰਬੀ ਛੇੜੀ ਜਾਂਦਾ, ਜਾਵਾਂ ਉਹਦੀ ਆਜੂ ਦੇਖੀ ਤੂੰ।
ਹਾਂ, ਤਾੜ ਕੇ ਰੱਖਿਆ ਕਰ ਮਾੜਾ ਜਿਹਾ। ਹਾਂ। ਨਹੀਂ ਨਹੀਂ ਨਹੀਂ, ਤੂੰ ਮਗਰ ਜਾ, ਇਹ ਨਹੀਂ ਪਤਾ ਬੈਠਾ ਫੋਨ ਤੇ ਲੱਗਿਆ ਹੋਵੇ।
ਜਾਵਾਂ ਭਲਾ ਬਸ।
ਹਾਂ। ਹਾਂ, ਛੇਤੀ ਬੈਠੀ।
ਹਾਂ ਚੱਲ ਬੈਠੇ ਰਹੋ ਹੈਂ।
ਆ ਜੀ, ਫਿਰ ਕੋਈ ਗੱਲ ਗੁੱਲ ਕਰਾਂਗੇ।
ਹਾਂ ਕੋਈ ਨਾ, ਕਿਹੜੀ ਗੱਲ ਹੈ?
ਹੂੰ। ਪ੍ਰੀਤੋ ਆ ਰਹੀ ਹੈਗੀ। ਹਾਂ।
ਯਾਰ ਜ਼ਿਆਦਾ ਹੈ ਕੰਜਾ ਤੂੰ।
ਉਹ ਨਹੀਂ ਨਹੀਂ, ਇਹਦਾ ਮਜ਼ਾਕ ਕਰਦੇ ਆ ਯਾਰ ਬਾਬਾ।
ਤੂੰ
ਤੂੰ ਤਾਂ ਗਲਤ ਜਾਣਾ ਬਾਬਾ।
ਹਾਂ।
ਮੇਰੀ ਗੱਲ ਮੰਨ, ਗਾਹਾਂ ਪਿੰਡ ਚ ਗੱਲ ਹੋ ਜਾਂਦੀ ਹੈ, ਤੁਸੀਂ ਤਾਂ ਮਜ਼ਾਕ ਕਰਦੇ ਹੋ ਯਾਰ।
ਉਹਨੇ ਕੂਕੇ ਕੇ ਉਹ ਆ ਰਹੀ ਹੈ ਬਾਹਰੋਂ ਕੋਈ।
ਅੱਛਾ।
ਹਾਂ, ਘੈਂਟ ਪੂਰੀ।
ਹਾਂ, ਫਿਰ ਤਾਂ ਮੈਂ ਐ ਕਰੋ ਬਾਈ, ਮੈਂ ਤੇ ਟੈਲੀਫੋਨ ਹੈ ਤੇਰੇ ਕੋਲੇ?
ਹੂੰ। ਹਾਂ।
ਨੰਬਰ ਫੋਟੋ ਦਿਖਾਓ ਜੀ।
ਫੋਟੋ ਨਹੀਂ ਹੈਗੀ ਮੇਰੇ ਕੋਲ।
ਹੈ?
ਹੂੰ।
ਅੱਛਾ।
ਉਹ ਦਿਖਾ ਲਵਾਂਗੇ ਤੈਨੂੰ।
ਤੂੰ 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 ਗਲੀ 'ਚ ਗੇੜਾ ਮਾਰੇ।
ਗਲੀ ਚ ਕੰਜਰ ਜੋ ਇਹੋ ਜਿਹੇ ਮੈਨੂੰ ਗੱਲਾਂ ਦੱਸੀ ਜਾਂ
ਹੂੰ। ਉਹਨਾਂ ਦੇ ਛੋਟੀਆਂ ਛੋਟੀਆਂ ਕੰਧਾਂ ਉੱਤੋਂ ਦੀ ਦੇਖ ਲਈ ਚੜ੍ਹ ਕੇ ਹੋਰ ਹੁਣ।
ਹੈ, ਇਹ ਵੀ ਗੱਲ ਠੀਕ ਹੈ।
ਹੂੰ।
ਮਤਲਬ ਐ ਤਾਂ ਤੁਸੀਂ ਗੱਲਾਂ ਤੇ ਮੈਨੂੰ ਸਵਾਦ ਦੇਈ ਜਾਂਦੇ ਹੋ।
ਹੂੰ।
ਰਾਤ ਨੂੰ ਪੈਂਦਾ ਮੱਘਰ ਕਿਤੇ, ਜੇ ਸੁਖਨੇ ਚ ਮੱਘਰ ਹੀ ਉਹ ਬਣ ਗਏ ਨਾ ਕੀ ਬਣੂ?
ਮੱਘਰ ਨਹੀਂ ਅੱਜ ਤੇਰੇ ਕੋਲੇ ਪੈਂਦਾ।
ਹੈ?
ਉਹ ਤਾਂ ਖਾੜੇ ਖੂੜੇ ਕਹਿੰਦਾ ਮੈਂ ਲਾ ਕੇ ਆਇਆ, ਕਿ ਤੂੰ ਦੱਸੀ ਤਾਂ ਜਾਂਦਾ।
ਖਾੜੇ ਤਾਂ ਲਾ ਕੇ ਆਇਆ ਹੈ, ਮਤਲਬ ਇਹ ਸਾਲਾ ਕਹਿੰਦਾ ਮੈਂ ਤਾਂ ਨਵੇਂ ਕੱਪੜੇ ਪਾ ਰੱਖਿਆ ਹੈ।
ਹਾਂ।
ਕਹਿੰਦਾ ਹੁਣ ਮੈਂ ਉਹ ਕਰਦਾ ਹੀ ਨਹੀਂ ਕੰਮ ਨੂੰ।
ਫਿਰ ਉਹ ਤਾਂ ਮਿਸਰੋ ਕੋਲੇ ਜਾਊਗਾ ਅੱਜ।
ਅੱਛਾ।
ਹਾਂ, ਤੂੰ ਦੇਖਿਆ, ਮੈਂ ਤੈਨੂੰ ਦੱਸਤਾ, ਨਾਲੇ ਉਹ ਨਹੀਂ ਨੱਕਾ ਨੁੱਕਾ ਮੋੜਦਾ ਅੱਜ ਕੋਈ ਤੇਰਾ।
ਚੱਲ ਮੈਂ ਦੇਖ ਤੋਂ ਨਾ ਲੈਣਾ ਪਤਾ ਹੈ।
ਹਾਂ ਹਾਂ, ਇਹ ਨਹੀਂ ਪਤਾ ਬੈਠਾ ਹੋਵੇ ਇੱਥੇ ਆਸ਼ਕੀ ਕਰਦਾ।
ਭਾਈ ਚੋਦ ਦਾ ਪਤਾ ਕੋਈ ਨਹੀਂ ਹੈ ਕਿੱਥੇ ਬੈਠਾ ਮੇਰਾ ਸਾਲਾ। ਮੈਂ ਤਾਂ ਗੱਲਾਂ ਕਰੀ ਜਾਂਦਾ ਟੈਲੀਫੋਨ ਤੇ, ਕਿਹੜੀਆਂ ਨੇ ਬਾਨੀ ਲਾਈ ਹੈ।
ਕੀ ਦੇ ਜਾ ਜਾ ਕੋਈ ਨੱਕਾ ਬਾਣ ਕਰ ਲੈ। ਓਏ ਮਗਰਾ, ਭੈਣ ਚੋਦਾ ਟੈਲੀਫੋਨ ਤੇ ਵੜਿਆ ਪਿਆ ਇੱਥੇ।
ਓ ਓਏ ਚਾਚਾ, ਫੋਨ ਆ ਗਿਆ ਸੀ ਮੈਨੂੰ।
ਤੈਨੂੰ ਆ ਗਿਆ ਫੋਨ ਵੱਡੇ ਰੰਗੀਲੇ।
ਫੋਨ ਆ ਗਿਆ ਸੀ ਮੈਨੂੰ ਫੋਨ, ਜ਼ਰੂਰੀ ਫੋਨ ਆ ਗਿਆ ਸੀ, ਮਿਸ਼ਰੋ ਦਾ ਆ ਗਿਆ ਸੀ। ਉਹ ਕਹਿੰਦੀ ਕਿ ਕੀ ਹਾਲ ਚਾਲ ਆ, ਮੈਂ ਠੀਕ ਆ।
ਭੈਣ ਚੋਦਾ ਘਰੇ ਰਹਿਣਾ, ਸ਼ਰਮ ਕਰ ਲੈ ਕੋਈ।
ਫੇਰ ਕੀ ਆ, ਹੁਣ ਖਵਾਉਣ ਆ ਗਿਆ ਯਾਰ, ਕਿੱਡੀ ਕੁ ਵੱਡੀ ਗੱਲ ਆ ਯਾਰ।
ਤੂੰ ਐ ਕਰ ਯਾਰ, ਹੈ ਹੀ ਨਹੀਂ ਬੰਦਾ ਕੰਮ ਦਾ, ਆਪਦਾ ਡੰਡੀ ਲੱਗ ਘਰ ਨੂੰ ਜਾ।
ਡੰਡੀ ਕਾਹਦਾ ਲੱਗ ਯਾਰ, ਕਮਾਲ ਹੋ ਗਈ ਤੇਰੇ ਵਾਲੀ ਯਾਰ।
ਤੂੰ ਆਪਦਾ ਘਰ ਨੂੰ ਜਾ ਯਾਰ, ਹੈ ਨਹੀਂ, ਮੈਂ ਤਾਂ ਹੋਰ ਰੱਖ ਲੂੰ।
ਲੈ ਰੱਖ ਲੈ ਭੈਣ ਦੀ, ਮੈਂ ਚੱਲਿਆ ਯਾਰ, ਰੱਖ ਲੈ ਯਾਰ ਆਪਦਾ ਹੋਰ ਰੱਖ ਲੈ, ਮੈਂ ਚੱਲਿਆ ਫਿਰ।
ਤੇਰੇ ਵਰਗੇ 20 ਫਿਰਦੇ ਇੱਥੇ, ਜਾ ਭੱਜ ਇੱਥੋਂ। ਹਾਂ ਸਾਲਿਆ, ਤੂੰ ਤੂੰਬੀ ਲੈ ਕੇ ਜਾਈਂ, ਤੈਨੂੰ ਮੈਂ ਦੂੰ ਤੂੰਬਾ।
ਮੇਰੀ ਤੂੰਬੀ ਨੂੰ ਹੱਥ ਨਾ ਲਾਈ ਨਾਲੇ।
ਕਿਹੜੀ ਤੇਰੀ ਤੂੰਬੀ ਆ? ਉਹ ਤੇਰੀ ਮਾਂ ਤੇਰੀ ਕੱਦੂ ਆ, 20 ਰੁਪਈਆ ਦਾ ਇੱਥੇ 20 ਬਣਾ ਦੂੰ।
20,000 ਦੀ ਤੂੰਬੀ ਹੈ ਮੇਰੀ, ਕਿ ਤੂੰਬੀ ਉਹ ਤਾਂ ਕੱਲਾ ਛੜਾ ਕੋਈ ਲੈ ਗਿਆ ਚੱਕ ਕੇ ਫੇਰ।
ਲੈ ਜਾ, ਨਾਲੇ ਹੋਰ ਉੱਥੇ ਪਈ ਆ, ਕੀ ਕਰਾਉਣਾ ਉਹਨੇ, ਐਡੀ ਕੱਦੂ ਦੀ ਸੂਚੀ ਆ ਉਹ।
ਰੁੱਠੀ ਨਾ ਹੈਗੀ ਆ ਕਦੋਂ ਦੀ ਮੇਰੀ 20,000 ਦੀ ਤੂੰਬੀ ਛੱਡ
ਐ ਕਰ, ਆਪਣੇ ਕੱਦੂ ਪਿਆ ਕੋਠੇ ਤੇ, 20 ਬਣਾ ਦੂੰ ਤੈਨੂੰ ਇਹੋ ਜਿਹੀਆਂ।
ਬੁੰਡ ਚ ਲੈ ਲਾ ਕੱਦੂ ਮੈਂ ਨੀ
ਸਾਲਾ ਬਣਿਆ, ਨਾਲੇ ਕਈ ਦੇਖ ਮਾਰੀ ਚਲਾ ਕੇ ਭੈਣ ਚੋਦ ਦੇ ਨੇ। ਕੋਈ ਨਾ ਪੁੱਤ, ਅੜ ਜਾਏਗਾ ਕਿਸੇ ਦਿਨ, ਲੋੜ ਪਊ ਤੈਨੂੰ। ਭੈਣ ਦੇ ਛੋਲਾ ਦੇਣਾ। ਚੱਲ ਕੋਈ ਨੀ, ਦੇਖੂ ਇਹਦੇ ਨਾਲ ਦੋ ਹੱਥ ਮੇਰੇ ਸਾਲੇ ਨਾਲ।
ਤੂੰਬੀ ਮੇਰੀ ਇੱਥੇ ਛੱਡ ਗਿਆ ਭੈਣ ਚਾਚਾ, ਮੈਂ ਕਿਹਾ ਚਾਚਾ ਚਾਚਾ।
ਓਏ ਖੜ ਜਾ ਮੇਰਾ ਸਾਲਿਆ, ਗੁੱਸਾ ਨਾ ਕਰ, ਜਾਏਗੀ ਤੂੰ ਵੀ ਯਾਰ, ਮੈਂ ਕੀ ਕਰਾਉਣਾ।
ਆ 20,000 ਦੀ ਤੂੰਬੀ ਆ ਯਾਰ, ਕਮਾਲ ਹੋ ਗਈ ਤੇਰੇ ਵਾਲੀ
ਮੇਰੀ ਗੱਲ ਸੁਣ ਲੈ ਮਗਰਾ, ਹਜੇ ਵੀ ਸੋਚ ਲੈ,
ਯਾਰ। ਸੋਚ ਲੈ, ਮੈਂ ਬੁੰਡ ਮਰਵਾ ਖੜ ਕੇ ਮੈਂ ਨਹੀਂ ਲੱਗਦਾ ਲੁਦਾ।
ਸਿਆਣਾ ਬਣ ਜਾ, ਕੀ ਖੱਟੇਗਾ ਮੈਂ ਗੁੱਸੇ 'ਚ।
ਮੈਂ ਤਾਂ ਯਾਰ ਤੈਨੂੰ ਚਾਚਾ ਚਾਚਾ ਕਹਿਣਾ ਗਾ, ਤੂੰ ਮੇਰੇ ਸਿਰੇ ਚੜ ਜਾਂਦਾ ਯਾਰ।
ਚਾਚਾ ਤਾਂ ਭਤੀਜ, ਤੂੰ ਮੇਰੀ ਗੱਲ ਮੰਨ ਜਾ, ਗੁੱਸਾ 'ਚ ਕੀ ਖੱਟੇਗਾ, ਮੈਂ ਤੈਨੂੰ ਕਹਿਤੀ ਗੱਲ, ਰੋਏਗਾ ਬਾਅਦ 'ਚ।
ਹਾਂ, ਮੈਂ ਨਹੀਂ ਰੋਂਦਾ ਰੋਂਦਾ, ਬੰਡ ਮਰਾ ਕਰਕੇ ਮੈਂ ਚੱਲਿਆ ਵੇ।
ਮੰਨ ਜਾ ਗੱਲ ਮੇਰੀ।
ਮੈਂ ਨਹੀਂ ਮੰਨਦਾ ਮੁੰਡਾ
ਤੈਨੂੰ ਰੁਪਈਆ ਯਾਰ ਕੋਈ ਘਾਟਾ ਦਿੱਤਾ ਕਿਸੇ ਚੀਜ਼ ਦਾ ਹੈ?
ਰੁਪਈਏ ਯਾਰ, ਮੈਂ ਕੰਮ ਕਰਦਾ, ਕੰਮ ਖੇਤ ਦਾ ਪਤਾ ਕਿੰਨਾ ਕੀਤਾ ਗਾ। ਤੂੰ ਤਾਂ ਲੋਕਾਂ ਦੀਆਂ ਉਂਗਲਾਂ ਤੇ ਚੜ ਗਿਆ ਯਾਰ।
ਕੰਮ ਤੂੰ ਬਈ 10 ਦਿਨ ਹੋ ਗਏ ਹੱਥ ਨਹੀਂ ਲਾਇਆ ਤੂੰ, ਮੈਂ ਦੇਖਦਾ ਰਹਿਣਾ।
ਹਾਂ, ਐ ਕਿਵੇਂ ਨਹੀਂ ਹੱਥ ਲਿਆ ਯਾਰ?
ਮੈਨੂੰ ਤਾਂ ਉਹ ਕੰਜਰ ਦਾ ਉਹ ਆਏ ਸੀਗੇ ਪਹਿਲਾਂ, ਉਹ ਵੀ ਵਗ ਗਏ, ਟਿੱਪੀ ਹੋਰੀ।
ਮੈਂ ਨਹੀਂ ਲੱਗਦਾ ਯਾਰ ਤੇਰੇ। ਕੌਣ ਆਏ ਸੀ? ਆਏ ਹੁਣ ਲਾਡੀ ਸੀਗਾ ਨਾਲ।
ਹਾਂ, ਤੇ ਉਹ ਵੀ ਵਗ ਗਏ ਹੁਣ, ਨਹੀਂ ਤਾਂ ਉਹ ਹੁੰਦੇ ਇੱਥੇ ਸਮਝੌਤਾ ਕਰਾ ਦਿੰਦੇ।
ਠੀਕ ਆ। ਮੈਂ ਨਹੀਂ ਯਾਰ, ਮੈਂ ਲੱਗਦਾ ਨਹੀਂ ਤੇਰੇ, ਤੈਨੂੰ ਸਿੱਧੀ ਗੱਲ ਕਹਿਤੀ
ਉਹ ਵੀ ਕਹਿੰਦੇ ਸੀਰੀ ਉਹ ਨਹੀਂ ਲੱਗਦਾ, ਤੂੰ ਲੱਗਦਾ ਮੈਨੂੰ ਕਹਿੰਦੇ। ਲੈ
ਯਾਰ। ਕਮਾਲ ਹੋ ਗਈ, ਆਪਾਂ ਦੋਨੇ ਕੰਮ ਕਰਦੇ, ਮੈਂ ਸਾਰੇ ਤੈਨੂੰ ਜ਼ਿਆਦਾ ਕੰਮ ਕਰਦਾ ਯਾਰ।
ਕਰਦਾ ਲੈ, ਆਕੜ ਕੇ ਕੀ ਖੱਟੇਗਾ ਕੁਛ?
ਹਾਂ, ਆਕੜ ਹੀ ਖੜਿਆ, ਮੈਂ ਨਹੀਂ ਲੱਗਦਾ, ਮੈਂ ਚੱਲਿਆ ਘਰੇ ਯਾਰ।
ਜਾ ਵਗ ਜਾ ਫਿਰ ਛੁੱਟਣੇ ਤੇ ਵੱਜ। ਭੈਣ ਚੋਦਾ ਨਾ ਬੜਾ ਯਾਰ। ਕੋਈ ਨਾ ਪੁੱਤ, ਅੜੇਗਾ ਅੜੇਗਾ,
ਕੋਈ ਨਾ ਚਾਚਾ ਵੇ, ਤੈਨੂੰ ਅਸੀਂ ਫੜਾਂਗੇ ਉੱਥੇ ਵੇ, ਕੋਈ ਨਹੀਂ।
ਕੋਈ ਨਾ ਅੜੀ ਤੂੰ ਪੁੱਤ, ਤੈਨੂੰ ਦੇਖੂ ਮੈਂ।
ਅੜਜੀ ਅੜਜੀ, ਕੋਈ ਨੀ, ਤੈਨੂੰ ਦੱਸੂ ਮੈਂ।
ਆ ਲੋੜ ਤਾਂ ਪਊ ਪੁੱਤ,
ਉਹ ਤੈਨੂੰ ਮੈਂ ਦੱਸੂ, ਕੋਈ ਗੱਲ ਨਹੀਂ।
ਜੇ ਕੰਜਰ ਦਾ ਤੈਨੂੰ ਸਾਰੇ ਪੈਸੇ ਮਾਫ ਜੇ ਮਿਸਰੋ ਦੀ ਦਵਾ ਦੇ ਕੇਰਾਂ।
ਮੈਂ ਦੱਸੂ ਸਾਰੇ ਪਿੰਡ ਚ ਪ੍ਰੀਤੋ ਬਾਰੇ ਨਾਲੇ।
ਆ ਪਠਾਟੀ ਆਹ ਸਾਲਾ ਦੱਸਣ ਦਾ।
ਉਹ ਦੱਸੂ, ਕੋਈ ਨਹੀਂ। ਫੜ ਕੇ ਤੈਨੂੰ ਅਸੀਂ ਕੁੱਟਾਂਗੇ ਇੱਕ ਦਿਨ, ਅੜਦਾ ਜਾਈ ਉੱਥੇ ਗਲੀ ਚ,
ਤੂੰ ਕਿੱਥੇ ਮਰਜ਼ੀ ਆ ਜੀ ਫੁੱਦੀ ਦਾ, ਤੇਰੇ ਵਰਗੇ 20 ਫਟਕਾਏ ਆ,
ਤੇਰੀ ਬੁੰਡ ਚ ਡਾਂਗ ਦੇਵਾਂਗੇ। ਚਾਚਾ ਚਾਚਾ ਕਹਿੰਦਾ ਸੀ, ਮੇਰਾ ਚਾਚਾ ਪਿਆਰ ਕਰਦਾ ਸੀ, ਹੁਣ ਤੇਰੀ ਬੁੰਡ ਚ ਡਾਂਗ ਦੇਵਾਂਗੇ।
ਤੇਰੇ ਵਰਗੇ 20 ਕੁੱਤਿਆ ਕਿੱਥੇ ਬਣਿਆ ਫਿਰਦਾ ਹੀ।
ਭੈਣ ਦਾ ਛੋਲਾ ਦੇਣਾ। ਦੇਖ ਉੱਤੋਂ ਲੜਦਾ ਲੈ ਭੈਣ ਚੋਦਿਆ ਵੀ ਲੜਾਈ ਤੈਨੂੰ ਸਮਝਾਉਣਾ ਮੈਂ, ਉੱਤੋਂ ਲੜਾਈ ਚ ਕੁੜੀ ਦੇ ਲੰਨ ਦਿਆ ਭਲਾ ਤੂੰ। ਉਹਨਾਂ ਦੇਖੂ ਪੁੱਤ ਤੇਰੇ ਨਾਲ ਦੋ ਹੱਥ ਧੋਖਾ ਕਰਦਾ, ਮੇਰਾ 21,000 ਰੁਪਇਆ ਵਾਧੇ ਤੇ ਗਿਆ ਧੀ ਚੋਦਿਆ। 8000 ਦੀ ਭੁੱਕੀ ਖਾ ਗਿਆ ਭੈਣ ਚੋਦਿਆ, ਉਹ ਵੀ ਧਾਰ ਚੱਲੀ ਜਾਂਦੀ ਸੀ। ਭੈਣ ਦੇ ਲੰਡਾ ਦੱਸੂ ਮੈਂ ਦੱਸੂ ਮਿਸ਼ਰੋ ਨੂੰ, ਉਹ ਦੇਊ ਉਹਨੂੰ ਦਾਖਾਂ। ਕੋਈ ਨਾ ਤੈਨੂੰ ਮੈਂ ਦਊ ਪਤਾ, ਹਨੇਰਾ ਜਿਹਾ ਹੋ ਗਿਆ, ਘਰੀ ਬਾਹਰ ਚੱਲ ਗਏ। ਕੋਈ ਨਾ ਦੇਖੂੰ ਦੋ ਹੱਥ ਮੈਂ। ਚੱਲ ਚੰਗਾ ਭਾਈ, ਚੱਲਦੇ ਆ ਫਿਰ। ਮੇਰਾ ਸਾਲਾ ਇੱਧਰ ਦੀ ਪੱਕੀ ਪੱਕੀ ਟੱਪ ਗਿਆ। ਇਹ ਤਾਂ ਇੱਧਰ ਦੀ ਤੁਹਾਡੀ ਉਹਲੇ ਤੇ ਹਨਾ। ਚੱਲ ਧੀ ਦੇ ਲੱਖ ਦੇ ਦਾ ਸੜਿਆ ਬੰਦਾ ਵੀ ਨਾ ਹੋਵੇ ਕਿਸੇ ਨਾਲ ਓਏ।